ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਅੱਖਾਂ ਦੀਆਂ ਆਮ ਅਤੇ ਦੁਰਲੱਭ ਬਿਮਾਰੀਆਂ ਬਾਰੇ ਵੀਡੀਓ YouTube 'ਤੇ ਪੋਸਟ ਕਰਦਾ ਹਾਂ, ਜੋ ਕਿ ਜ਼ਿਆਦਾਤਰ ਅੰਗਰੇਜ਼ੀ ਵਿੱਚ ਹੀ ਹੁੰਦੀਆਂ ਹਨ। ਅੱਜ ਤੋਂ ਮੈਂ ਵੀਡੀਓ ਪੰਜਾਬੀ ਵਿੱਚ ਵੀ ਪੋਸਟ ਕਰਾਂਗਾ, ਤਾਂ ਜੋ ਅੱਖਾਂ ਦੇ ਮਾਹਰ ਹੀ ਨਹੀਂ, ਆਮ ਲੋਕ ਵੀ ਇਹਨਾਂ ਬਿਮਾਰੀਆਂ ਦੇ ਪ੍ਰਤੀ ਜਾਗਰੂਕ ਹੋਣ ਅਤੇ ਆਪਣੀਆਂ ਅੱਖਾਂ ਨੂੰ ਹੋਰ ਗਹਿਰਾਈ ਨਾਲ ਸਮਝਣ। ਜਿਸ ਮਰੀਜ਼ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਉਹ ਮੇਰੇ ਕੋਲ ਸੱਜੀ ਅੱਖ ਵਿੱਚ ਰੜਕ ਦੀ ਮੁਸ਼ਕਲ ਲੈ ਕੇ ਪਹੁੰਚੇ ਸਨ। ਮਰੀਜ਼ ਨਾਲ ਗੱਲ ਕਰਕੇ ਪਤਾ ਲੱਗਾ ਕਿ ਉਹ ਇੱਕ ਵੈਲਡਰ ਹੈ, ਜੋ ਕਿ ਬਿਨਾਂ ਕਿਸੇ ਪ੍ਰੋਟੈਕਸ਼ਨ ਦੇ ਵੈਲਡਿੰਗ ਦਾ ਕੰਮ ਕਰਦਾ ਸੀ। ਅੱਖਾਂ ਦੀ ਜਾਂਚ ਦੌਰਾਨ ਅੱਖਾਂ ਵਿੱਚ ਕੋਈ ਵੀ ਫੋਰਨ ਬੋਡੀ ਨਹੀਂ ਮਿਲੀ, ਜੋ ਕਿ ਵੈਲਡਰ ਵਿੱਚ ਬਹੁਤ ਆਮ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਵੈਲਡਰ ਬਿਨਾਂ ਕਿਸੇ ਪ੍ਰੋਟੈਕਸ਼ਨ ਤੋਂ ਹੀ ਕੰਮ ਕਰਦੇ ਹਨ ਅਤੇ ਇਹ ਜ਼ਿਆਦਾਤਰ ਕੋਈ ਲੋਹੇ ਦਾ ਪੀਸ ਹੁੰਦਾ ਹੈ। ਪਰ ਜਿੱਦਾਂ ਕਿ ਆਪਾਂ ਪਹਿਲਾਂ ਵਾਲੀਆਂ ਵੀਡੀਓਜ਼ 'ਚ ਸਿੱਖਿਆ ਹੈ, ਜਦ ਵੀ ਕੋਈ ਮਰੀਜ਼ ਸਾਡੇ ਕੋਲ ਅੱਖ ਵਿੱਚ ਰੜਕ ਦੀ ਮੁਸ਼ਕਲ ਲੈ ਕੇ ਪਹੁੰਚਦਾ ਹੈ ਤੇ ਉਸ ਦੀ ਪਲਕ ਨੂੰ ਘੁਮਾ ਕੇ ਦੇਖਣਾ ਬਹੁਤ ਹੀ ਜ਼ਰੂਰੀ ਹੈ। ਅਤੇ ਪਲਕ ਦੀ ਜਾਂਚ ਤੋਂ ਬਾਅਦ ਮਰੀਜ਼ ਦੀਆਂ ਅੱਖਾਂ ਵਿੱਚ ਮੈਨੂੰ ਕੁੱਕਰੇ ਦਿਸੇ ਅਤੇ ਅੱਜ ਆਪਾਂ ਇਹਨਾਂ ਬਾਰੇ ਹੀ ਗੱਲ ਕਰਾਂਗੇ। ਇਹਨਾਂ ਨੂੰ ਅੰਗਰੇਜ਼ੀ ਵਿੱਚ Concretions ਆਖਦੇ ਹਨ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਇਹ ਕਿਵੇਂ ਹੁੰਦੇ ਹਨ। ਕੁੱਕਰੇ ਉਦੋਂ ਬਣਦੇ ਹਨ ਜਦੋਂ ਸਾਡੀ ਅੱਖ ਦੇ ਕੰਜੰਕਟਾਈਵਲ ਡਿਪਰੈਸ਼ਨਸ ਦੇ ਵਿੱਚ ਗਾੜ੍ਹੀ ਮਿਊਕਸ ਅਤੇ ਡੈੱਡ ਐਪੀਥੀਲੀਅਲ ਸੈੱਲ ਡੈਬਰਿਸ ਇਕੱਠੇ ਹੋ ਜਾਂਦੇ ਹਨ। ਇਹ ਜ਼ਿਆਦਾਤਰ ਬਜ਼ੁਰਗਾਂ ਵਿੱਚ ਹੁੰਦੇ ਹਨ, ਜਿਨ੍ਹਾਂ ਦਾ ਕੰਜੰਕਟਾਈਵਾ ਖਰਾਬ ਹੋਣਾ ਸ਼ੁਰੂ ਹੋ ਗਿਆ ਹੈ, ਜਾਂ ਇਹ ਇੱਕ ਭਿਆਨਕ ਬਿਮਾਰੀ ਟਰਕੋਮਾ ਦੀ ਵੀ ਨਿਸ਼ਾਨੀ ਹੋ ਸਕਦੇ ਹਨ। ਹੁਣ ਆਪਾਂ ਜਾਣਦੇ ਹਾਂ ਕਿ ਜਾਂਚ ਦੇ ਦੌਰਾਨ ਤੁਹਾਨੂੰ ਕੀ ਦਿਸ ਸਕਦਾ ਹੈ। ਇਹ ਜ਼ਿਆਦਾਤਰ ਉੱਪਰ ਵਾਲੀ ਪਲਕ ਦੇ ਪਿਛਲੇ ਪਾਸੇ ਹੁੰਦੇ ਹਨ। ਇਹ ਪੀਲੇ ਜਾਂ ਸਫੇਦ ਰੰਗ ਦੇ ਉਭਾਰ ਵਾਂਗ ਦਿਸਦੇ ਹਨ, ਜੋ ਕਿ ਸਾਈਜ਼ ਵਿੱਚ ਇੱਕ ਨਿੱਕੇ ਦਾਣੇ ਤੋਂ ਲੈ ਕੇ ਵੱਡੇ ਵੀ ਹੋ ਸਕਦੇ ਹਨ। ਸਖਤ ਹੋਣ ਕਰਕੇ ਇਹ ਮਰੀਜ਼ ਦੀ ਅੱਖ ਵਿੱਚ ਰੜਕ ਪੈਦਾ ਕਰ ਸਕਦੇ ਹਨ, ਕਿਉਂਕਿ ਅੱਖ ਝਪਕਦੇ ਵਕਤ ਇਹ ਅੱਖ ਦੀ ਪੁਤਲੀ ਨਾਲ ਟਕਰਾਉਂਦੇ ਹਨ, ਜੋ ਕਿ ਬਹੁਤ ਹੀ ਨਾਜ਼ੁਕ ਹੁੰਦੀ ਹੈ। ਇਸ ਕਰਕੇ ਅੱਖ ਵਿੱਚ ਰੜਕ ਅਤੇ ਪਾਣੀ ਵਗ ਸਕਦਾ ਹੈ। ਹੁਣ ਆਪਾਂ ਇਸ ਦੇ ਇਲਾਜ ਦੀ ਗੱਲ ਕਰਦੇ ਹਾਂ। ਜੇਕਰ ਕੁੱਕਰੇ ਅੱਖ ਵਿੱਚ ਰੜਕ ਜਾਂ ਕੋਈ ਹੋਰ ਤਕਲੀਫ ਪੈਦਾ ਨਹੀਂ ਕਰ ਰਹੇ ਤਾਂ ਇਹਨਾਂ ਨੂੰ ਛੇੜਨ ਦੀ ਲੋੜ ਨਹੀਂ ਹੈ। ਜੇਕਰ ਇਹ ਰੜਕ ਪੈਦਾ ਕਰ ਰਹੇ ਹਨ ਤਾਂ ਆਈ ਡਰੋਪ ਨਾਲ ਅੱਖ ਨੂੰ ਸੁੰਨ ਕਰਕੇ ਇਹਨਾਂ ਨੂੰ 26 ਨੰਬਰ ਨੀਡਲ ਦੇ ਨਾਲ ਇੱਕ ਅੱਖਾਂ ਦੇ ਮਾਹਰ ਕੱਢ ਸਕਦੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ।